ਜੀ ਕੀ ਹਾਲ ਚਾਲ ਹੈ ਸਾਰਿਆਂ ਦਾ ਹੋਰ ਘਰ ਪਰਿਵਾਰ ਸਭ ਠੀਕ ਆ ਜੀ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੇ ਸਵੇਰੇ ਸਵੇਰੇ ਕਰਤੀ ਆ ਜੀ ਵੀਡੀਓ ਦੀ ਸਟਾਰਟਿੰਗ ਤੇ ਮੌਸਮ ਜੀ ਅੱਜ ਦਾ ਵਧੀਆ ਦੇਖ ਲਓ ਧੁੱਪ ਨਿਕਲੇ ਹੀ ਆ ਤੇ ਰਾਤੀ ਮੀਂਹ ਪਿਆ ਜੀ ਆਹ ਦੇਖ ਲਓ ਥੋੜਾ ਬੋਤਾ ਪਾਣੀ ਵੀ ਖੜਾ ਵਾ ਜਿਆਦਾ ਨਹੀਂ ਪਿਆ ਥੋੜਾ ਬੋਤਾ ਪਿਆ ਜਿਆਦਾ ਨਹੀਂ ਹਨੇਰੀ ਸੀਗੀ ਚਲਦੀ ਤੇ ਆਹ ਦੇਖੋ ਛਤਰੀਆਂ ਆਪਣੀਆਂ ਲੱਗੀਆਂ ਵਈਆਂ ਨਾਲੇ ਧੋਬੀ ਹੋ ਗਈ ਥੋੜੀ ਬੋਤੀ ਤੇ ਚਲੋ ਹੁਣ ਆਪਣੇ ਜੀ ਅਜੇ ਕਬੂਤਰਾਂ ਦੇ ਬੱਚੇ ਵਿਢੋਣੇ ਆ ਹੁਣ ਦੇਖਦੇ ਆ ਕਿੱਡਾ ਘੜਾ ਡਾਈਏ ਤੇ ਮੌਸਮ ਨਾਲੇ ਵਧੀਆ ਜੀ ਸਵੇਰੇ ਕਰਦੀ ਨਾਲੇ ਵੀਡੀਓ ਦੀ ਸਟਾਰਟਿੰਗ ਤੇ ਬੱਚੇ ਢਾਉਂਦੇ ਆ ਦੇਖਦੇ ਕੀ ਕਰਦੇ ਅੱਜ ਪਲੇਟ ਚੱਕਾਂ ਜੀ ਬਿਲੋਂ ਹਨੇਰੀ ਤਾਂ ਬਹੁਤ ਚੱਲੀ ਜੀ ਰਾਤ ਦੇਖ ਲਓ ਇਹ ਚਲੋ ਆਂਡਾ ਪਤਾ ਨਹੀਂ ਕਿਹਦਾ ਪਿਆ ਉਹ ਸਾਹਮਣੇ ਵੀ ਦੇਖਣਾ ਪੈਣਾ ਜੇ ਮੈਨੂੰ ਜਿੱਤ ਤੱਕ ਲੱਗਦਾ ਕਾਲੇ ਸ਼ਰਾਜੀ ਦੀ ਕਬੂਤਰੀ ਦਾ ਹੋਊਗਾ ਕਿਉਂਕਿ ਇਹਨੇ ਪਹਿਲਾਂ ਇੱਕ ਆਂਡਾ ਧਰ ਲੈ ਫਨਾ ਇੱਕ ਮੈਂ ਚੱਕਦਾ ਸੀਗਾ ਮੂੰਹ ਦੂਸਰਾਂ ਨਾਲ ਕਿਤੇ ਇਧਰ ਕਿਤੇ ਧਰਤਾ ਹੋਵੇ ਕਿਉਂਕਿ ਇਹ ਸੇਤ ਬੱਚੇ ਜੀ ਨਹੀਂ ਗਰੌਣੇ ਤੁਹਾਨੂੰ ਪਤਾ ਕੀ ਕਰਨੇ ਇਹਦਾ ਹੀ ਆ ਜੀ ਮਿਲ ਆਦ ਕਿਉਂਕਿ ਪਹਿਲਾਂ ਨਾ ਨੇ ਉੱਥੇ ਇੱਥੇ ਦੀ ਉਹੀ ਦਿਨ ਹੋ ਗਿਆ ਹੁਣ ਆਹ ਦੇਖ ਲੋ ਜੀ ਬੱਚੇ ਫੇਰ ਥੱਲੇ ਡਿਗੇ ਇਦਾਂ ਹੀ ਮਾਰਦਾ ਇਹ ਸ਼ਰਾਜੀ ਇਹ ਬੱਚੇ ਨੇ ਮੇਰਾ ਚੱਕਦਾ ਜੀ ਮੈਂ ਫੇਰ ਇਹਨੂੰ ਤੇ ਹੁਣ ਤੁਹਾਨੂੰ ਦਿਖਾਣਾ ਸਿਰ ਤੇ ਮੜੀ ਜੀ ਸੱਟ ਲੱਗੀ ਸੀ ਜੀ ਇਹਦੇ ਤੇ ਹੁਣ ਤਾਂ ਉਹ ਠੀਕ ਹੋ ਗਿਆ ਵਾ ਯਾ ਦੇਖ ਲੋ ਜੀ ਆਹ ਬੱਚਾ ਤੇ ਆ ਦੂਸਰਾ ਦੇਖੋ ਜੀ ਕੱਡਾ ਹੋ ਗਿਆ ਨਾਲ ਦਾ ਇਹ ਤਰ੍ਹਾਂ ਦੇਖ ਲੋ ਜੀ ਲਾਲ ਚਗਾਈ ਦਾ ਬੱਚਾ ਇਹ ਅंडा ਹੋਣਾ ਇਹ ਵਾਲੀ ਕਬੂਤਰੀ ਦਾ ਅੰਡਾ ਦੇਖੋ ਟੁੱਟ ਵੀ ਗਿਆ ਅੰਡਾ ਟੁੱਟ ਗਿਆ ਚਲੋ ਇਹਨੂੰ ਚੱਕ ਕੇ ਹੁੰਦੇ ਨਹੀਂ ਕੋਈ ਫੰਦੇ ਖਰਾਬ ਹੀ ਹੈ ਤਾਂ ਕੋਈ ਅੰਡਾ ਚੱਕਦਾ ਇਹ ਪਾਣੀ ਡੋਲੀਏ ਬਾਹਰ ਹੋਣਾ ਫਿਰ ਬੱਚੇ ਦੇ ਦੇ ਕੜੇ ਕੜੇ ਕੱਢਣੇ ਆ ਜੀ गाने ਵੀ ਆਪਣੇ ਕਬੂਤਰ ਤੁਹਾਨੂੰ ਪਤਾ ਘਟਵਾ ਦੇ ਖਾਂਦੇ ਆ ਦਿਲ ਉਦੋਂ ਛੱਡੇ ਆਣੇ ਜੀ ਗੱਲ ਦੀ ਉਹਨੂੰ ਬੱਚਾ ਦੇਖੀ ਕਿਹੜਾ ਡਾਏ ਇਹ ਇਹ ਪਤਾ ਨਹੀਂ ਮੈਂ ਕਹਿੰਦਾ ਇਹ ਵਾਲਾ ਡਾਲੀ ਦੇ ਸਾਹਮਣੇ ਬੈਠਾ ਇਹ ਵਾਲਾ ਦੇਖਾ ਉੱਪਰ ਵਾਲਾ ਇਹਨਾਂ ਇਹ ਦੋਨਾਂ ਨੂੰ ਬਾਹਰ ਕੱਢਦੇ ਤਾਂ ਪੱਕੇ ਆ ਹੀ ਡੋਣੇ ਡੋਣੇ ਆ ਨਾ ਉਹ ਬੱਚਾ ਫੜਦੀ ਜੀ ਅੱਭਾ ਬਾਹਰ ਘਟਣਾ ਜਾਂਦਾ ਆਇਆ ਤੁਰਾ ਬਰਾ ਦੇਖ ਲੋ ਹੱਥ ਘੜਾਉਂਦੇ ਸਨ ਚੱਕੋ ਜੀ ਇਹ ਬੱਚਾ ਫਾਲੇ ਨੂੰ ਬਾਹਰ ਕੱਢੀਏ ਇਹ ਹੋਰ ਕਿਹੜਾ ਡਾਈਏ ਨਾਲ ਇਹਦੇ ਕੋੜਾ ਨਹੀਂ ਇੱਕ ਲਾਚਾਈ ਦਾ ਬੱਚਾ ਇਹਨਾਂ ਨੇੜੇ ਬੈਠੇ ਹੋਏ ਆ ਆ ਦੇਖੋ ਜੀ ਇੱਕ ਆਕੇ ਵਾਲੀ ਇਹਦੀ ਤੇਰੇ ਅੰਦਰਲੀ ਅੱਖ ਕਾਲੀ ਚੱਲ ਤੂੰ ਵੀ ਚੱਕੋ ਤਿੰਨੇ ਉੱਡ ਗਏ ਜੀ ਸੋਰ ਕੋਈ ਤਾਂ ਹੁਣ ਮੈਨੂੰ ਨਹੀਂ ਦਿਗਾ ਨਹੀਂ ਕਿਉਂਕਿ ਇਹ ਵੀ ਕਬੂਤਰੀ ਆਪਣੀ ਆਂਡੇ ਧਰਨ ਵਾਲੀ ਆ ਇਹ ਬੱਚਿਆਂ ਵਾਲੀ ਆ ਉਧਰ ਹੀ ਡੌਨ ਨੂੰ ਜੀ ਕਰਦਾ ਜੀ ਇੱਧਰ ਆ ਵੀ ਆਪਣੇ ਇੱਧੇ ਬੱਚਿਆਂ ਵਾਲੀ ਤੇ ਹੁਣ ਤੇ ਆਹ ਵਾਲੇ ਜੋੜੇ ਨੇ ਜੀ ਆਪਣੇ ਆਂਡੇ ਧਰੇ ਲੈਣੇ ਆ ਫਿਰ ਇਹਨਾਂ ਦੇ ਬੱਚੇ ਜੀ ਇੱਕ ਵਾਰ ਫਿਰ ਲੈਣੇ ਆ ਫਿਰ ਮੁੜ ਕੇ ਨਹੀਂ ਲੈਣੇ ਤੇ ਜਿਹੜੇ ਇਹਨਾਂ ਦੇ ਆਂਡੇ ਹੋਗੇ ਨਾ ਤੇ ਹੋ ਸਕਿਆ ਤਾਂ ਇੱਕ ਆਂਡਾ ਇਹਨਾਂ ਥੱਲੇ ਪਿਆ ਰਹਿਣ ਦੂੰਗਾ ਤੇ ਜੇ ਆਪਣੀ ਕਬੂਤਰੀ ਬੈਠੀ ਰਹੀ ਥੋੜੇ ਦਿਨ ਹੋਰ ਇਹ ਥਰੇ ਰੱਖ ਦਾਂਗੇ ਕਿਉਂਕਿ ਮੈਨੂੰ ਜਿੱਤਾਂ ਲੱਗਦਾ ਨਾ ਇੱਕ ਦੋ ਦਿਨਾਂ ਵਿੱਚ ਧਰ ਲਊਗਾ ਇਹ ਅੰਡਾ ਤਿਆਰੀ ਇਹਨੂੰ ਕੀ ਜੀ ਤੇ ਤਿੰਨੇ ਰੋਣੇ ਜੀ ਬੱਚੇ ਆਪਾਂ ਆਪਣੇ ਉੱਟ ਗਏ ਬੱਚੇ ਨੂੰ ਦਿਖਾਉਣਾ ਕਿੱਥੇ ਜਾਂਦੇ ਪਏ ਆ ਆਉਂਦੇ ਲੈ ਸਾਹਮਣੇ ਚੜ ਗਈ ਚੜ ਜਾਣਾ ਬਸ ਇਹਨਾਂ ਨੇ ਹੌਲੀ ਹੌਲੀ ਤਾਂ ਤੇ ਟਾਈਮ ਤਾਂ ਇੱਕ ਵਾਰ ਦੱਸ ਦਵਾ ਕਿੰਨਾ ਹੋਇਆ ਤੇ ਰੁਕੇ ਮੜਾ ਜੀ ਤੇ ਟਾਈਮ ਹੋਇਆ 6:34 ਮਿੰਟ ਜੀ ਇਹ ਆਪਣੇ ਕਬੂਤਰ ਸਵੇਰੇ ੜਾਤੇ ਜੇ ਆਪਾਂ ਦੇਖ ਲਓ। ਆਵਾ ਵੀ ਚੱਲ ਪਈ ਜੀ ਮਾੜੀ-ਬਾੜੀ ਦੇਖ ਲਓ। ਤੇ ਹਾਂ ਦੇਖ ਲਈ ਪਤਾ ਨਹੀਂ ਕਿਹੜਾ ਜਾਨਵਰ। ਤੇ ਚਲੋ ਦੇ ਦੇ ਕਿੰਨਾ ਟਾਈਮ ਮਾਰਦੇ ਆ। ਹਾਲੇ ਦਾ ਦਿਨ ਚੜਿਆ ਹੀ ਹੈ ਜੀ ਵੈਸੇ। ਇਹ ਸਵੇਰੇ ੜਾਤੇ ਜੀ ਬਾਅਦ ਵਿੱਚ ਧੁੱਪ ਵੋ ਹੋ ਜਾਂਦੀ ਆ। ਤੇ ਚਲੋ ਦੇ ਦੇ ਕੀ ਮਾਰਦਾ। ਤੇ ਆ ਕਬੂਤਰ ਤਾਂ ਜੀ ਬਾਅਦ ਚ ਛੱਡਾਂਗੇ। ਤੇ ਥੋੜਾ ਬਥੇ ਕੰਮ ਕੰਮ ਕਰ ਲਈਏ ਸੀ ਵੀ। ਇਹ ਤਾਂ ਉੜਦੇ ਨੇ ਲੋਡਾਂ ਦੇ ਦਿੰਦੇ ਆ। ਚਲੋ ਜਦੋਂ ਥੱਲੇ ਬੈਠੂਗੇ ਨਾ ਮੈਂ ਛਤਰੀਆਂ ਉੱਚੀਆਂ ਕਰ ਦਿੰਦਾ ਨਾਲੇ ਜੀ ਜਿਹੜਾ ਉਹ ਵਾਲਾ ਡੰਡਾ ਜੀ ਆਪਾਂ ਛਤਰੀ ਲਾਈ ਦੀ ਹੁੰਦੀ ਸੀ ਨਾ ਉਹ ਇੱਕ ਦਿਨ ਟੁੱਟ ਗਿਆ ਜਿੱਦੇ ਛਤਰੀ ਲੱਗੀ ਸੀ ਹਨੇਰੀ ਜੀ ਆਈ ਉਹ ਥੱਲੇ ਡਿੱਗ ਗਿਆ ਜੀ ਤੇ ਡੰਡਾ ਟੁੱਟ ਗਿਆ ਸੀਗਾ ਤੇ ਮੈਂ ਬਾਲਟੀ ਵਿੱਚ ਇਹਦੇ ਨਾਲ ਗੱਡ ਕੇ ਖੜਾ ਕਰਤਾ ਉੱਥੇ ਮੈਂ ਕਿਹਾ ਉੱਥੇ ਇੱਕ ਛਤਰੀ ਲਾ ਦਿਆਂਗਾ ਰਾਂਗੇ ਤੇ ਇਧਰਾਂ ਦੂਸਰੀ ਲਾ ਦਿਆਂਗਾ ਰਾਂਗੇ ਫੇਰ ਕੈਪ ਵਾਲੀ ਤੇ ਚਲੋ ਜਦੋਂ ਆਪਣੇ ਕਬੂਤਰ ਨੀਵੇਂ ਆਉਂਦੇ ਜਾਂ ਬੈਂਡ ਤੇ ਆਉਂਦੇ ਆ ਤੁਹਾਨੂੰ ਹੁਣ ਅੱਗੇ ਦਿਖਾ ਦੂੰਗਾ ਜੀ ਛਤਰੀਆਂ ਖੜੀਆਂ ਕਰਤੀਆਂ ਜਾਂ ਦੇਖ ਲਓ ਅਜਾੜੇ ਪੈਪ ਨਾ ਖੜੀ ਕਰਦੀ ਆ ਕਾਫੀ ਦਿਨਾਂ ਬਾਅਦ ਹੀ ਚੱਕੋ ਤੇ ਉਧਰ ਇੱਕ ਛਤਰੀ ਲਾਤੀ ਆ ਉਹ ਦੇਖ ਲਈ ਜਿਹੜੀ ਇੱਧਰ ਲੱਗੀ ਸੀ ਆਪਣੇ ਉਹ ਡੰਡੇ ਤੇ ਲਾਤੀ ਦੇ ਤੇ ਬੱਚੇ ਜਿਹੜੇ ਆਪਣੇ ਹਣ ਤਾਂ ਲੱਗੇ ਉੱਚੇ ਵੱਢ ਗਏ ਹਨ ਉਹ ਜਾਣਦੇ ਸਾਹਮਣੇ ਤਾਂ ਖੋਣਾ ਨੇ ਰੂਪੀਓ ਉਹ ਦੇਖੋ ਕਾਫੀ ਉੱਚਾ ਵੀ ਉਹ ਜਾਣਦੇ ਆ ਜੀ ਫਿਰੋ ਦੇਖੋ ਅੱਜ ਕੀ ਕਰਦੇ ਕਿੰਨਾ ਟਾਈਮ ਮਾਰਦੇ ਬਸ ਬੈਰੀ ਪੂਰੀ ਨਗੋਵੇ ਹੋਰ ਤਾਂ ਕੋਈ ਚੱਕਰ ਨਹੀਂ ਜੀ ਚਲੋ ਦੇਖੋ ਕੀ ਬਣਦਾ ਲੋ ਜੀ ਟਾਈਮ ਹੋ ਗਿਆ 6:50 ਮਿੰਟ ਤੇ ਹੁਣ ਆਪਣੇ ਕਬੂਤਰ ਥੋੜੇ ਜਿਨੇ ਨੀਵੇਂ ਆਏ ਆ ਆਹ ਦੇਖੋ ਜੀ ਬਸ ਹੋਰ ਮੇਰੇ 10-15 ਮਿੰਟੇ ਉੱਡੂਗੇ ਬਸ ਬੈ ਹੀ ਜਾਣਾ ਜੀ ਇਹਨਾਂ ਨੇ ਰੋ ਕੈਮਰਾ ਫੋਕਸ ਕਰਨ ਆਹ ਦੇਖੋ ਜੀ ਤਿੰਨੇ ਉੱਡਦੇ ਪਏ ਆ ਜੀ ਕੋਈ ਨਹੀਂ ਅਜੇ ਕੋ ਥੱਲੇ ਆਪਨੇ ਆਵੇ। ਜੇ ਲੋ ਜੇ ਥੱਲੇ ਆਉਂਦੇ ਫਿਰ ਉਹਨਾਂ ਅੱਗੇ ਦਿਖਾਉਂਦਾ ਜੀ। ਜੀ ਜੀ ਟਾਈਮ 8 ਵਜ ਗਈ ਹੈ ਜੀ। ਇੱਕ ਬੱਚਾ ਇਹ ਜੀ ਬੈਠਾ ਆਂ ਦੇਖ ਲਓ। ਤੇ ਦੋ ਆਪਣੇ ਉੱਡਣਦੇ ਆ ਜੀ ਆਂ ਦੇਖ ਲਓ। ਤੇ ਦੋ ਕਿਸੇ ਹੋਰ ਦੇ ਉੱਡਦੇ ਪਏ ਆ ਨਾਲ। ਕਿ ਹੁਣ ਮੈਨੂੰ ਪਤਾ ਨਹੀਂ ਇਹ ਬੈੱਕੇ ਦੁਆਰ ਤੋਂ ਉੱਡੇ ਆ। ਇਹਨਾਂ ਨੇ ਜੀ ਮੈਂ ਕੁਛ ਕਹਿ ਫਾਦਾ ਹੁਣ। ਤੇ ਆਹੀ ਦੇਖਿਆ ਜੀ ਬੈਠਾ ਇੱਕ ਬੱਚਾ ਆ ਗਿਆ। ਇਹ ਬਾਕੀ ਤਾਂ ਜੀ ਉੱਡੀ ਜਾਂਦੇ ਹਲੇ। ਆਂ ਦੇਖ ਲਓ ਨੀਵੇਂ ਹੀ ਆ। ਉਹ ਦੇਖੋ ਜੀ ਵੈਸੇ ਅੱਜ ਮੌਸਮ ਵੀ ਥੋੜਾ ਠੰਡਾ ਜਾਈਆ ਨਹੀਂ ਧੁੱਪ ਤਾਂ ਹੁਣ ਜੇ ਨਿਕਲੀ ਵਿੱਚ ਬੱਦਲ ਹੋਈ ਜਾਂਦੇ ਸੀਗੇ ਪਤਾ ਨਹੀਂ ਜੀ ਬਹਿ ਕੇ ਉੱਡੇ ਆ ਕੀ ਆ ਚਲੋ ਦੇ ਦੇਆ ਜੋ ਥੱਲੇ ਆਉਂਦੇ ਆ ਕੀ ਹਿਸਾਬ ਦਾ ਹੈ ਇਹਨਾਂ ਦਾ ਆਹ ਦੇ ਲਓ ਜੀ ਦੋ ਕਿਸੇ ਹੋਰ ਦੇ ਆ ਤੇ ਦੋ ਆਪਣੇ ਆ ਜੀ ਨਾਲ ਆਹ ਦੇਖ ਲਓ ਚਲੋ ਜਦੋਂ ਥੱਲੇ ਆਉਂਦੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ ਲਓ ਜੀ ਟਾਈਮ ਹੋ ਗਿਆ 8 ਵਜੇ ਕੇ 11 ਮਿੰਟ ਤੇ ਕਬੂਤਰ ਹੁਣ ਆ ਕੇ ਬੈਠੇ ਆ ਜੀ 8 ਵਜੇ ਕੇ 11 ਮਿੰਟ ਹੋ ਗਿਆ ਜੀ ਤੇ 6 ਵਜੇ 34 ਮਿੰਟ ਤੇ ਉਡਾਏ ਸੀਗੇ ਹੁਣ ਮੈਨੂੰ ਇੰਨਾ ਨਹੀਂ ਪਤਾ ਜੀ ਮੈਂ ਚਲ ਗਿਆ ਖੇਤਾਂ ਨੂੰ ਤੇ ਮਗਰ ਉਹ ਬਹਿਣ ਆ ਗਏ ਹੁਣ ਕਿਤੇ ਬਹਿ ਕੇ ਨਾ ਉੱਡੇ ਹੁਣ ਤੇ ਬਾਕੀ ਜੀ ਕਬੂਤਰ ਤਾਂ ਸੱਟ ਆ ਜੀ ਆਪਣੇ ਨਾਲੇ ਮੌਸਮ ਵੀ ਠੰਡਾ ਸੀਗਾ ਹੁਣ ਧੁੱਪ ਨਿਕਲੀ ਆ ਕੜਾਕੇ ਦੀ ਤੇ ਚਲੋ ਵਧੀਆ ਜੇ ਇੰਨਾ ਟਾਈਮ ਲਗਾਤਾਰ ਉੱਡੇ ਤਾਂ ਵਧੀਆ ਜੀ ਤੇ ਹੁਣ ਅਸੀਂ ਆਪਣੇ ਬਾਕੀ ਕਬੂਤਰ ਵੀ ਛਾੜ ਦੇ ਲੈਨੇ ਆ ਚੱਕੋ ਇਹ ਤਾਂ ਉੱਡਣਾ ਹੀ ਸਦੇ ਘਨ ਪਤਾ ਹੀ ਹੈ। ਕਬੂਤਰ ਨਿਕਲਦੇ ਸਾਰੇ ਜਿਹੜਾ ਦੀ ਮਾਰਦੇ ਆ ਤੇ ਚੱਕੂ ਜੀ ਸਾਰੇ ਕਬੂਤਰ ਛਤਰੀ ਦੇ ਤੇ ਲੋ ਜੀ ਕਬੂਤਰ ਸਾਰੇ ਛਤਰੀ ਦੇ ਜਾਣਦੇ ਆ ਵਾਰੀ ਵਾਰੀ ਤੇ ਆਹ ਕਬੂਤਰਿੰਦੇ ਜੀ ਆਂਡੇ ਧਰੇ ਲੈਣੇ ਆ ਜਦ ਅੱਜ ਤਰ ਲੂਗੀ ਜਾਂ ਕੱਲ ਗਾਰੰਟੀ ਹੈ ਜੀ ਧਰ ਲੋਗੇ ਤੇ ਬਾਕੀ ਜੀ ਆਹ ਦੇਖ ਲੋ ਆ ਬੱਚੇ ਆਪਣੇ ਆਣ ਬੈਠੇ ਆਣ ਸੈਟੋ ਤੇ ਹੁਣ ਮੈਂ ਮੜਾ ਜਾਇਆ ਕੰਮ ਹੈ ਜੀ ਥੋੜਾ ਜਿਹਾ ਤੇ ਆ ਕੇ ਆਪਣੇ ਆ ਬੱਚੇ ਕਬੂਤਰਾਂ ਦੇ ਨੂੰ ਨਾ ਛਤਰੀ ਤੇ ਪਿਠਾਵਾਂਗੇ ਜੇ ਟਾਈਮ ਲੱਗਾ ਤਾਂ ਤੇ ਬਾਕੀ ਆਪਣੇ ਕਬੂਤਰਾਂ ਨੂੰ ਥੋੜੇ ਦਾਣੇ ਹੋਰ ਸਿੱਟ ਜਾਨੇ ਆ ਵੈਸੇ ਤਾਂ ਹੈਗੇ ਹੀ ਆ ਥੋੜੇ ਪਾਣਾ ਹੋਰ ਥੋੜੇ ਕਰ ਦੂ ਕਿ ਜ਼ਿਆਦਾ ਲੋੜ ਨਹੀਂ ਵੀ ਸਵੇਰੇ ਆ ਮੈਂ ਬੜਾ ਹਸਾਬ ਦੇ ਖਾਂਦੇ ਆ ਪਾ ਤੇ ਹੁਣ ਪਾਣੀ ਰੱਖ ਦਿੰਦਾ ਇਹਨਾਂ ਨੂੰ ਜੀ ਪਾਣੀ ਵੀ ਰੱਖਤਾ ਆਪਣੇ ਕਬੂਤਰਾਂ ਨੂੰ ਤੇ ਦੇਖ ਲਓ ਜੀ ਦਾਣੇ ਦੋਣੇ ਖਾ ਲਣ ਅੱਧੇ ਛਤਰੀ ਦੇ ਬੈਠੇ ਆ ਜੀ ਆ ਦੇਖ ਲਓ ਇਹ ਦਾਣਾ ਪਾਣੀ ਖਾ ਲਣ ਜੀ ਫਿਰ ਤੁਹਾਨੂੰ ਅੱਗੇ ਦਿਖਾਉਨੇ ਆ ਦਾਣਾ ਪਾਣੀ ਖਾ ਲਿਆ ਜੀ ਆਪਣੇ ਕਬੂਤਰਾਂ ਨੇ ਆਪਣੇ ਸਾਰੇ ਦੇ ਸਾਰੇ ਕਬੂਤਰ ਉੜਦੇ ਪਏ ਜੀ ਆਂ ਦੇਖ ਲਓ ਜਿੰਨੇ ਆਪਣੇ ਕੋ ਸਾਰੇ ਇਕੱਠੇ ਉੱਡਣ ਦੇ ਆਂ ਦੇਖੋ ਤੇ ਧੁੱਪ ਵੀ ਜੀ ਵਧੀਆ ਨਿਕਲੀ ਅੱਜ ਜਿਆਦਾ ਤਿੱਖੀ ਧੁੱਪ ਨਹੀਂ ਨਾਲ ਜਿਆਦਾ ਗਰਮੀ ਹੈ ਠੀਕ ਠਾਕ ਮੌਸਮ ਆ ਤੇ ਹੁਣ ਦਿਖਾਈ ਦਿੰਦਾ ਚੰਗੇ ਚੰਨੇ ਇੱਕ ਵਾਰ ਆਓ ਦੇਖ ਰੋ ਜੀ ਤਾਂ ਲੱਗਦੇ ਪਏ ਆਓ ਦੇਖੋ ਅੱਦੇ ਆ ਜਾਂਦੇ ਆ ਅੱਦੇ ਉੱਪਰ ਜਾਂਦੇ ਆ ਰੰਗ ਵੀ ਦੇਖੋ ਜੀ ਧੁੱਪੇ ਕੇ ਨਾਲ ਚਮਕਦਾ ਨਾਲੇ ਕਬੂਤਰੋਂ ਆਪਣੇ ਆਲੇ ਤਿਆਬੜੀ ਵੀਡੀਓ ਦਾ ਜਿੱਥੇ ਐਂਡ ਕਰਦੇ ਆਂ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਚੈਨਲ ਤੇ ਨਵੇਂ ਹੱਥ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੁਣ ਤੁਹਾਨੂੰ ਮਿਲਦੇ ਆਂ ਜਲਦੀ ਇੱਕ ਨਵੀਂ ਵੀਡੀਓ ਵਿੱਚ